ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਹਾਂ ਜੀ ਆਪਾਂ ਆਪਣੀ ਨਵੀਂ video ਲੈ ਕੇ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ thank you ਜੀ, ਬੜਾ ਅੱਛਾ ਰਿਵਰਟ ਦੇ ਰਹੇ ਹੋ। ਵਾਕ-ਇਨਸ ਵਾਲਿਆਂ ਨੂੰ ਵੀ ਬਹੁਤ ਬਹੁਤ thank you ਜੀ, ਜਿਹੜੇ ਆ ਰਹੇ ਨੇ ਔਰ ਸਾਨੂੰ ਭਰਪੂਰ ਪਿਆਰ ਦੇ ਰਹੇ ਨੇ। ਆਨਲਾਈਨ ਵਾਲੇ ਕਸਟਮਰਸ ਜਿਹੜੇ ਦੂਰ ਬੈਠੇ, ਸਾਨੂੰ ਮਿਲੇ ਵੀ ਨਹੀਂ, ਪਰ ਸਾਡੇ ਤੇ ਟਰਸਟ ਕਰਕੇ ਸਾਡੇ ਕੋਲ ਕੱਪੜੇ ਮੰਗਵਾਉਂਦੇ ਨੇ। ਸੋ ਨਾਈਸ ਆਫ you ਜੀ, ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਸੋ ਅੱਜ ਫਿਰ ਅਸੀਂ ਉਹੀ ਕਰਨਾ ਹੈ, ਸਾਡਾ ਪੁਰਾਣਾ ਜਿਹੜਾ ਅਸੀਂ ਕਰਦੇ ਹੁੰਦੇ ਹਾਂ ਕਿ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਕੀ ਦਿਖਾਉਣਾ ਅਸੀਂ, ਬਹੁਤ ਸੋਹਣੇ ਸੂਟ। ਜਿੱਦਾਂ ਹੁਣ ਅੱਗੇ ਥੋੜੇ ਫੈਸਟੀਵਲਸ ਜੇ ਆ ਰਹੇ ਨੇ, ਰੱਖੜੀ ਆ ਰਹੀ ਹੈ ਐਂਡ ਆਲ ਸਭ ਨਾ, ਥੋੜਾ ਜਿਹਾ ਹੁਣ ਇਸ ਟਾਈਮ ਦੇ ਵਿੱਚ ਤੁਸੀਂ ਸਾਰੇ ਲੋਕ ਲੱਭਦੇ ਹੋ ਕਿ ਸੇਲ ਦੇ ਕੁਝ ਨਾ ਕੁਝ ਪੀਸਿਸ ਤੁਹਾਨੂੰ ਦਿਖਾਏ ਜਾਣ, ਉਹ ਅਸੀਂ ਦਿਖਾਵਾਂਗੇ ਹੁਣ, ਠੀਕ ਹੈ ਜੀ। ਸੋ ਸਟਾਰਟ ਕਰ ਰਹੇ ਹਾਂ, ਜ਼ਿਆਦਾ ਗੱਲਾਂ ਕਰਦੇ ਨਹੀਂ, ਠੀਕ ਹੈ ਜੀ। ਬਲੂ ਕਲਰ ਬਹੁਤ ਹੀ ਪਿਆਰਾ ਔਰ ਮਸਲੀਨ ਦਾ ਦੁਪੱਟਾ ਹੋਊਗਾ ਜੀ ਇਹਦੇ ਨਾਲ। ਬਾਟਮ ਇਹਦੀ ਪਲੇਨ ਹੋਏਗੀ, ਠੀਕ ਹੈ। ਤੁਹਾਨੂੰ ਲਾਗਿਓਂ ਵੀ ਦਿਖਾ ਦੂੰਗੀ ਮੈਂ, ਬਾਟਮ ਦਿਖਾਉਣ ਦੀ ਏਡੀ ਕੋਈ ਲੋੜ ਨਹੀਂ ਹੈ, ਬਟ ਫਿਰ ਵੀ ਤੁਹਾਨੂੰ ਕਲਰ ਦਿਖਾ ਦਿੰਨੇ ਆ। ਦੇਖੋ ਜੀ, ਠੀਕ ਹੈ ਜੀ, ਪਲੇਨ ਬਾਟਮ, ਕਾਟਨ ਦੀ ਬਾਟਮ ਹੈ ਜੀ, ਇਹਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਔਰ ਸ਼ਰਟ ਦੇਖੋ ਤੁਸੀਂ, ਚਾਹੇ ਤਾਂ ਤੁਸੀਂ ਇਹਨੂੰ ਵੀ ਲਾਈਨਿੰਗ ਨਾ ਲਗਵਾਓ, ਜਾਮ ਕਾਟਨ ਹੈ, ਡਿਪੈਂਡ ਕਰਦਾ ਹੈ, ਅਗਰ ਕਈ ਲੋਕ ਲਗਵਾਉਂਦੇ ਨੇ ਉਹ ਫਿਰ ਤੁਹਾਡੀ ਇੱਛਾ ਹੈ, ਪਰ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਆ ਦੇਖੋ, this is front. Front ਤੇ ਗਲੇ ਦੇ ਉੱਪਰ ਦੇਖੋ ਬਿਊਟੀਫੁਲ ਵਰਕ ਹੋਇਆ ਹੋਇਆ ਹੈ। This is not lace. ਆ ਦੇਖੋ ਕਿੰਨਾ ਨੀਟ ਐਂਡ ਕਲੀਨ, ਬਹੁਤ ਹੀ ਸੋਹਣਾ ਨੈਕਲੇਸ ਵਾਲਾ ਜਿਹੜਾ ਜਿਹਨੂੰ ਬੋਲਦੇ ਨਾ ਨੈਕਲੇਸ ਡਿਜ਼ਾਈਨ, ਉਹ ਬਣਿਆ ਹੋਇਆ ਹੈ, ਠੀਕ ਹੈ ਜੀ। ਔਰ ਦੁਪੱਟਾ ਦੇਖੋ ਇਹਦਾ, beautiful dupatta with beautiful print, digital print, ਬਹੁਤ ਸੋਹਣਾ ਪੀਸ ਜੀ। ਆ ਦੇਖੋ, ਬਹੁਤ ਹੀ ਪਿਆਰਾ ਪੀਸ। ਔਰ ਇਹਦਾ ਪ੍ਰਾਈਸ ਸੁਣੋਗੇ ਤੁਸੀਂ, ਸਾਰੇ ਜਿਹੜੇ ਅੱਜ suits ਨੇ ਨਾ, ਤੁਹਾਨੂੰ ਅਸੀਂ ਸਾਰੇ ਜਿਹੜੇ ਲੈਸ ਤੇ ਹੀ ਦਵਾਂਗੇ, ਪਰ ਲਾਸਟ ਵਿੱਚ ਫਿਰ ਉਹ ਕੁਛ ਤੇ ਧਮਾਕਾ ਕਰਨਾ ਹੁੰਦਾ ਨਾ, ਲਾਸਟ ਵਿੱਚ ਅਸੀਂ ਕਰ ਦਾਂਗੇ ਜੀ ਤੁਹਾਨੂੰ ਖੁਸ਼, ਠੀਕ ਹੈ ਜੀ। ਸੋ ਆ ਜਿਹੜਾ ਸੂਟ ਹੈਗਾ, ਇਹ ਤੁਹਾਨੂੰ ਮਿਲੇਗਾ ਜੀ 1190, ਠੀਕ ਹੈ ਜੀ, 1190, ਸ਼ਿਪਿੰਗ ਐਕਸਟਰਾ, ਠੀਕ ਹੈ ਜੀ, ਸ਼ਿਪਿੰਗ ਐਕਸਟਰਾ। ਸ਼ਿਪਿੰਗ ਪਲੀਜ਼ ਨਾ ਬੋਲਿਆ ਕਰੋ, ਵੈਸੇ ਅਸੀਂ ਬੜੀ ਜੈਨੂਇਨ ਸ਼ਿਪਿੰਗ ਲਾਉਂਦੇ ਆ, so shipping will be extra, ਠੀਕ ਹੈ ਜੀ। 1190 ਦਾ ਪ੍ਰਾਈਸ ਹੈ। ਉਹ ਬਲੂ ਸੀਗਾ ਥੋੜਾ ਡਾਰਕ ਵਾਲਾ, ਇਹ ਥੋੜਾ ਜਿਹਾ ਲਾਈਟ ਆ ਜਾਂਦਾ ਉਸ ਤੋਂ, ਵਨ ਸ਼ੇਡ ਲਾਈਟਰ। ਔਰ ਇਹਦੇ ਨਾ ਫੈਬਰਿਕ ਦੇ ਵਿੱਚ, ਸੈਲਫ ਦੇ ਵਿੱਚ ਤੁਹਾਨੂੰ ਥੋੜਾ ਪ੍ਰਿੰਟ ਦਿਖੇਗਾ। ਦੇਖੋ, this is bottom, pure cotton the bottom ਹੈ ਜੀ। ਬਾਟਮ ਤੇ ਲਾਈਨਿੰਗ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਐਂਡ ਲਾਈਨਿੰਗ ਦੇ ਵਿੱਚ ਤੁਹਾਨੂੰ ਇਹ ਮਿਲੇਗਾ ਜੀ। ਆਹ ਦੇਖੋ, ਏਦਾਂ ਆਏਗਾ ਇਹ। ਬਹੁਤ ਸੋਹਣਾ ਪੀਸ ਹੈ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਨਾਰਮਲੀ ਸਟਿਚ ਕਰਾਉਂਦੇ ਆ ਨਾ ਜਦੋਂ ਆਪਾਂ, ਅਸੀਂ ਟੇਲਰ ਨੂੰ ਬੋਲੀਏ ਕਿ ਸਾਨੂੰ ਆ ਮਤਲਬ ਇੱਕ ਸਾਈਡ ਆਹ ਵਾਲੀ ਅਟੈਚ ਕਰ ਦਿਓ, ਇੱਕ ਸਾਈਡ ਆਹ, ਸਟਿਚਿੰਗ ਹੀ ਬਹੁਤ ਜ਼ਿਆਦਾ ਲੈ ਲੈਣਗੇ, ਕਿਉਂਕਿ ਉਹਨਾਂ ਦੀ ਵੀ ਮਿਹਨਤ ਹੈ ਵੀ, ਲੈਣੀ ਤੇ ਹੈ ਹੀ ਉਹਨਾਂ ਨੇ ਫਿਰ। ਆਹ ਦੇਖੋ, this is beautiful design, ਠੀਕ ਹੈ ਜੀ। ਔਰ ਇਹਦਾ ਜਿਹੜਾ ਦੁਪੱਟਾ ਹੈਗਾ, ਉਹ ਵੀ ਮਸਲੀਨ ਦਾ ਦੁਪੱਟਾ ਹੈ। ਸਾਰੇ ਫੈਬਰਿਕ ਜਿਹੜੇ ਤੁਹਾਨੂੰ ਦਿਖਾ ਰਹੇ ਆ, ਕਾਟਨ ਦੇ ਫੈਬਰਿਕ ਹੈ। ਆਹ ਦੇਖੋ, This is ਦੁਪੱਟਾ, ਠੀਕ ਹੈ ਜੀ, ਬਿਊਟੀਫੁਲ ਪੀਸ, ਠੀਕ ਹੈ। ਇਹਦਾ ਜਿਹੜਾ ਪ੍ਰਾਈਸ ਹੈਗਾ 1150, 1150, shipping will be extra, ਠੀਕ ਹੈ ਜੀ। ਹੁਣ ਬਹੁਤ ਹੀ ਐਲੀਗੈਂਟ ਪੀਸ ਹੈ ਜੀ ਇਹ, ਬਹੁਤ ਹੀ ਪਿਆਰਾ, ਮਤਲਬ ਮੈਨੂੰ ਫੜਿਆ ਹੋਇਆ ਨਾ, it's like ਰੂੰ ਹੁੰਦੀ ਹੈ ਨਾ ਰੂੰ, ਓਨਾ ਜ਼ਿਆਦਾ ਕਾਟਨ ਇਹਦਾ ਹੈਗਾ, ਬਟਰ ਕਾਟਨ ਜਿਹਨੂੰ ਕਹਿੰਦੇ ਨਾ, ਇੰਨੀ ਜ਼ਿਆਦਾ ਸੌਫਟ ਕਾਟਨ ਹੈ ਇਹ, ਠੀਕ ਹੈ। ਇਹਦਾ ਵੀ ਹੁਣ ਤੁਹਾਨੂੰ ਦਿਖਾਉਂਦੀ ਹਾਂ, ਇਹਦਾ ਨਾ ਪ੍ਰਿੰਟ ਬੜਾ ਅੱਛਾ ਹੈ ਔਰ ਤੁਹਾਨੂੰ ਨਾ ਮਿਰਰ ਵਰਕ ਮਿਲ ਰਿਹਾ ਹੈ ਇਹਦੇ ਫਰੰਟ ਤੇ। This is bottom, bottom ਆਏਗੀ ਦੇਖੋ, ਠੀਕ ਹੈ ਜੀ। ਸ਼ੰਟੂਨ ਬਾਟਮ ਹੁੰਦੀ ਹੈ ਨਾ ਜਿਹੜੀ, ਇਹ ਉਹ ਹੈ, ਅੱਛੀ ਵਾਲੀ ਸ਼ੰਟੂਨ, ਠੀਕ ਹੈ ਜੀ। ਪਾਰਟੀ ਵੇਅਰ ਸੂਟ ਹੈ ਇਹ, ਠੀਕ ਹੈ ਜੀ। ਐਂਡ ਲਾਈਨਿੰਗ ਇਹਨੂੰ ਲੱਗੇਗੀ ਜੀ, ਬਾਟਮ ਨੂੰ ਵੀ ਔਰ ਸ਼ਰਟ ਨੂੰ ਵੀ। This is semi stitch suit, Pakistani style. ਦੇਖੋ, ਗਲਾ ਬਣਿਆ ਹੋਇਆ ਹੈ ਪੂਰਾ, ਠੀਕ ਹੈ, ਔਰ ਸਟ੍ਰਾਈਪਸ ਹੈਗੀਆਂ, ਜਿੱਦਾਂ ਸਾਡੀ ਹਾਈਟ ਜਿਨ੍ਹਾਂ ਦੀ ਛੋਟੀ ਹੁੰਦੀ ਹੈ, ਮੇਰੀ ਖੁਦ ਦੀ ਵੀ, ਅਸੀਂ ਅਗਰ ਸਟ੍ਰਾਈਪਸ ਪਾਉਂਦੇ ਆ ਨਾ ਤੇ ਅਸੀਂ ਇਹਦੇ ਵਿੱਚ ਲੰਬੇ ਲੱਗਾਂਗੇ, ਪਤਲੇ ਵੀ ਲੱਗਾਂਗੇ, ਠੀਕ ਹੈ ਜੀ। ਸੋ ਆ ਦੇਖੋ, ਬਿਊਟੀਫੁਲ ਪੀਸ, ਬਾਹਾਂ ਬਣੀਆਂ ਹੋਈਆਂ, ਸੈਮੀ ਸਟਿਚ ਸੂਟ ਹੈ, ਤੁਹਾਨੂੰ ਲਾਗੇ ਵੀ ਦਿਖਾਉਂਦੇ ਹਾਂ ਅਸੀਂ। ਆ ਦੇਖੋ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ, ਠੀਕ ਹੈ ਜੀ। ਆ ਦੇਖੋ, ਠੀਕ ਹੈ, ਔਰ ਆ ਫਰੰਟ ਆਏਗੀ ਔਰ ਬੈਕ ਇਹਦੀ ਪਲੇਨ ਹੈ। ਔਰ ਸੱਚ ਇੱਕ ਚੀਜ਼ ਤੇ ਖਾਸ ਇਹਦੀ ਦਿਖਾਣੇ ਭੁੱਲ ਗਈ, ਘੇਰੇ ਤੇ ਲੇਸ ਬੜੀ ਸੋਹਣੀ ਲੱਗੀ ਹੋਈ ਜੀ, ਪਾਕਿਸਤਾਨੀ ਸਟਾਈਲ, ਕੌਡੀਆਂ ਵਾਲੀ ਲੇਸ ਲੱਗੀ ਹੋਈ ਹੈ। ਆ ਦੇਖੋ, ਤੁਹਾਨੂੰ ਪਤਾ ਹੈ ਲੇਸ ਲੈਣ ਵੀ ਚਲ ਜਾਓਗੇ ਨਾ ਤੁਸੀਂ ਤੇ ਇਹਦਾ ਅੱਛੀ ਵਾਲੀ ਲੇਸ ਹੈਗੀ ਹੈ, ਬੁਰੀ ਲੇਸ ਨਹੀਂ ਹੈਗੀ, ਬੜੀ ਪਿਆਰੀ ਲੱਗਣੀ ਹੈ, ਠੀਕ ਹੈ ਜੀ। ਤਾਂ ਹੀ ਕਹਿੰਦੇ ਨਾ ਪਾਰਟੀ ਵੇਅਰ ਸੂਟ ਹੈਗਾ, ਠੀਕ ਹੈ ਜੀ। ਐਂਡ ਹੁਣ ਇਹਦਾ ਦੁਪੱਟਾ ਵੀ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ ਅਸੀਂ। ਬਿਊਟੀਫੁਲ ਦੁਪੱਟੇ ਦੀ ਨਾ ਚਾਰੋਂ ਸਾਈਡ ਤੇ ਤੁਹਾਨੂੰ ਦੇਖੋ ਲੇਸ ਮਿਲ ਰਹੀ ਹੈ ਔਰ ਦੁਪੱਟੇ ਦਾ ਪ੍ਰਿੰਟ ਦੇਖੋ, ਬਿਊਟੀਫੁਲ ਸੂਟ, ਬਹੁਤ ਹੀ ਸੋਹਣਾ ਔਰ ਦੁਪੱਟਾ ਪ੍ਰੋਪਰ ਖੁੱਲਾ ਡੁੱਲਾ 2.5 ਮੀਟਰ ਹੈਗਾ, ਠੀਕ ਹੈ ਜੀ। ਇਹ ਕਿੰਨੇ ਦਾ ਹੈ ਜੀ? ਓਨਲੀ 1800, 1800 ਦਾ ਬਸ, ਸ਼ਿਪਿੰਗ ਫ੍ਰੀ। ਬਹੁਤ ਹੀ ਪਿਆਰਾ ਪਿਓਰ ਵਾਲਾ ਆ, ਪਿਓਰ ਮੋਡਲ ਕਾਟਨ ਕਹਿੰਦੇ ਜਿਹਨੂੰ, ਉਹ ਵਾਲਾ ਫੈਬਰਿਕ ਹੈ, ਠੀਕ ਹੈ ਜੀ, 1800 ਦਾ। ਹੁਣ ਆ ਗਿਆ ਜੀ ਲੇਸ ਵਰਕ, ਜਿਹਨੂੰ ਸਾਰੇ ਹੀ ਬੋਲਦੇ ਹੁੰਦੇ ਆ ਕਿ ਸਾਨੂੰ ਲੇਸ ਵਰਕ ਵਾਲੇ ਸੂਟ ਵੀ ਦਿਖਾਓ, ਤੇ ਹੁਣ ਤੁਹਾਨੂੰ ਅਸੀਂ ਅੱਜ ਲੇਸ ਵਰਕ ਵਾਲੇ ਸੂਟ ਦਿਖਾ ਰਹੇ ਹਾਂ। ਪਹਿਲਾਂ ਦਿਖਾ ਦਿੰਦੇ ਹਾਂ ਤੁਹਾਨੂੰ ਜੀ ਇਹਦੀ ਬਾਟਮ। ਆ ਦੇਖੋ, ਇਹ ਆਏਗੀ ਜੀ ਇਹਦੀ ਬਾਟਮ। ਇਹਦਾ ਸੂਟਸ ਦੇਖੋ, ਮੈਂ ਤੁਹਾਨੂੰ ਪ੍ਰਾਈਸ ਦਿਖਾ ਦਿੰਨੀ ਆ। ਆ ਦੇਖੋ, ਆਪਾਂ ਤੁਹਾਨੂੰ ਸਾਰੇ ਸੂਟਸ ਦੇ ਉੱਪਰ ਲੈਸ ਦੇ ਰਹੇ ਹਾਂ। This is 1999, ਮਤਲਬ 2000 ਦਾ, ਲੇਕਿਨ ਤੁਹਾਨੂੰ ਇਹ ਕਿੰਨੇ ਦਾ ਪੈਣਾ ਹੈ? 1800 ਦਾ। ਅਸੀਂ ਲੈਸ ਦੇ ਰਹੇ ਹਾਂ, ਮਤਲਬ 10% ਦੇ ਰਾਉਂਡ ਅਬਾਊਟ ਅਸੀਂ ਹਰ ਇੱਕ ਸੂਟ ਦੇ ਉੱਤੇ ਤੁਹਾਨੂੰ ਆਫ ਦੇ ਹੀ ਰਹੇ ਹਾਂ, ਹਨਾ। ਤੇ ਆਹ ਦੇਖੋ, this is beautiful piece, proper ਗਲੇ ਉੱਪਰ ਦੇਖੋ, ਆ ਦੇਖੋ ਲੇਸ ਵਰਕ ਹੋਈ ਹੋਈ ਹੈ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ, ਬਿਊਟੀਫੁਲ ਪੀਸ, ਠੀਕ ਹੈ ਜੀ। ਔਰ ਘੇਰੇ ਦੇ ਉੱਪਰ ਵੀ ਤੁਹਾਨੂੰ ਲੇਸ ਮਿਲੇਗੀ, ਤੁਹਾਨੂੰ ਨਾ ਮਤਲਬ ਲਗਵਾਉਣੀ ਨਹੀਂ ਪੈਣੀ, ਠੀਕ ਹੈ। ਬਹੁਤ ਹੀ ਪਿਆਰਾ ਪੀਸ ਹੈ। ਔਰ ਇਹਦੇ ਵੀ ਦੁਪੱਟੇ ਤੇ ਤੁਹਾਨੂੰ ਚਾਰੋਂ ਸਾਈਡ ਤੇ ਲੇਸ ਮਿਲਣੀ ਹੈ, ਫਲੋਰਲ ਪ੍ਰਿੰਟ ਹੈਗਾ, ਬਹੁਤ ਹੀ ਪਿਆਰਾ ਪੀਸ ਹੈ ਜੀ। ਆ ਦੇਖੋ, ਪ੍ਰਿੰਟ ਦੇਖੋ ਤੁਸੀਂ ਇਹਦਾ। ਇਹਦੇ 'ਚ ਸਾਡੇ ਕੋਲ ਦੋ ਕਲਰ ਹੈਗੇ ਆ। ਦੂਸਰਾ ਕਲਰ ਤੁਹਾਨੂੰ ਇਦਾਂ ਹੀ ਦਿਖਾ ਦਿੰਨੇ ਆ ਆਪਾਂ। ਆ ਰਿਹਾ ਵਾਈਨ ਕਲਰ, ਠੀਕ ਹੈ ਜੀ। ਦੋ ਕਲਰ ਹੈ, ਇੱਕ ਜਿਹੜਾ ਮੈਂ ਤੁਹਾਨੂੰ ਆ ਡਿਸਪਲੇ ਕਰਕੇ ਦਿਖਾ ਰਹੀ ਹਾਂ, ਸੈਕਿੰਡ ਇਹ ਹੈ ਵਾਈਨ ਕਲਰ। ਬਹੁਤ ਹੀ ਪਿਆਰਾ ਪੀਸ ਹੈ ਵੀ, ਇਹ ਵੀ ਸੇਮ ਪ੍ਰਾਈਸ ਹੈ ਜੀ 1800 ਦਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ, ਮਸਲੀਨ ਦਾ ਦੁਪੱਟਾ ਹੈ, ਸਿਰਾਂ ਤੇ ਟਿਕਣ ਵਾਲਾ। ਹੁਣ ਆ ਗਈ ਹੈ ਜੀ ਸਾਡੀ ਚੰਦੇਰੀ, ਠੀਕ ਹੈ ਜੀ। ਚੰਦੇਰੀ ਕਾਟਨ, ਬਹੁਤ ਹੀ ਪਿਆਰਾ ਐਲੀਗੈਂਟ ਪੀਸ, ਡਿਜ਼ਾਈਨਰ ਪੀਸ ਨਾਲੇ, ਠੀਕ ਹੈ। ਆ ਆਏਗੀ ਇਹਦੀ ਬਾਟਮ, ਠੀਕ ਹੈ ਜੀ, ਪਿਓਰ ਰੇਯਨ ਕਾਟਨ, ਠੀਕ ਹੈ। ਇੱਥੇ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ। ਐਂਡ ਇਹ ਵੀ ਸੇਮ ਤੁਹਾਨੂੰ ਆਫ ਤੇ ਦੇ ਰਹੇ ਹਾਂ ਅਸੀਂ। ਆ ਦੇਖੋ ਜੀ, ਲੈਂਥ ਦਾ ਕੋਈ ਇਸ਼ੂ ਨਹੀਂ, ਲੰਬੇ ਤੋਂ ਲੰਬੇ ਬੰਦਾ ਆਰਾਮ ਦੇ ਨਾਲ ਬਣਵਾ ਸਕਦਾ ਹੈ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਪੀਸ, ਔਰ ਘੇਰੇ ਤੇ ਤੁਹਾਨੂੰ ਥੱਲੇ ਮਿਲ ਰਹੀ ਹੈ ਲੇਸ, ਠੀਕ ਹੈ। ਔਰ ਆ ਆਏਗੀ ਜੀ ਇਹਦੀ ਫਰੰਟ। ਆ ਸਾਈਡ ਤੇ ਜਿਹੜਾ ਤੁਹਾਨੂੰ ਕਲਰ ਦਿਖ ਰਿਹਾ ਹੈ ਨਾ, ਆਹ ਵਾਲਾ ਬੜਾ ਪਿਆਰਾ ਜਿਹਾ ਕਲਰ ਹੈ ਜਿਹੜਾ, ਇਹ ਆਣਾ ਬਾਹਾਂ ਨਿਕਲਣੀਆਂ ਵਾ ਇਹ ਵਾਲੀਆਂ ਕਲਰ ਵਾਲੀਆਂ, ਠੀਕ ਹੈ ਜੀ। ਇਹ ਆਣੀ ਹੈ ਇਹਦੀ ਫਰੰਟ ਤੇ ਬਾਟਮ ਤੁਹਾਨੂੰ ਮੈਂ ਦਿਖਾਤੀ ਹੈ। ਐਂਡ this is beautiful ਦੁਪੱਟਾ। ਜਿਹੜੇ ਕਲਰ ਦੀਆਂ ਅਸੀਂ ਬਾਹਾਂ ਕਢਵਾਉਣੀਆਂ ਸਾਈਡ ਤੇ, ਉਹੀ ਕਲਰ ਦਾ ਕੰਬੀਨੇਸ਼ਨ ਦੇ ਵਿੱਚ ਹੈਗਾ ਜੇ ਦੁਪੱਟਾ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ, ਅਲੱਗ ਚੀਜ਼, ਕੁਝ ਹਟ ਕੇ। ਦੁਪੱਟੇ ਦਾ ਪ੍ਰਿੰਟ ਦੇਖੋ ਜੀ ਤੁਸੀਂ। ਇਹ ਵੀ ਸੇਮ ਕਿੰਨੇ ਦਾ ਪੈਣਾ ਜੀ? 1800 ਦਾ। Shipping will be extra, ਠੀਕ ਹੈ ਜੀ। ਲਾਸਟ ਪੀਸ, ਬਹੁਤ ਹੀ ਪਿਆਰਾ ਪੀਸ। ਜਿੱਦਾਂ ਹੁਣ ਅੱਗੇ ਰੱਖੜੀ ਆਉਣ ਵਾਲੀ ਹੈ ਨਾ, ਤੇ ਸਾਰੀਆਂ ਭੈਣਾਂ ਨੂੰ ਹੁੰਦਾ ਹੈ ਕਿ ਅਸੀਂ ਨਾ ਰੱਖੜੀ ਵਾਲੇ ਦਿਨ ਸੋਹਣਾ ਨਵਾਂ ਸੂਟ ਪਾਈਏ, ਹਨਾ। ਤੇ ਆ ਫਿਰ ਸੋਹਣਾ ਨਵਾਂ ਸੂਟ ਅਸੀਂ ਲੈ ਆਏ ਆ। ਆ ਦੇਖੋ, ਬਿਊਟੀਫੁਲ ਪੀਸ। ਆ ਦੇਖੋ ਜੀ, ਪੂਰੀ ਫਰੰਟ ਐਦਾਂ ਤੁਹਾਨੂੰ ਆਰੀ ਵਰਕ ਦੇ ਨਾਲ ਮਿਲੇਗੀ। ਆਰੀ ਵਰਕ ਪਲੱਸ ਨਾ ਜਾਲੀ ਜਾਲੀ ਜਿਹੇ ਵਾਲਾ ਕੰਮ ਹੋਇਆ ਹੋਇਆ ਸਾਰੇ ਸੂਟ ਦੇ ਵਿੱਚ, ਔਰ ਪਿਓਰ ਲਿਨਨ ਆ। ਆ ਦੇਖੋ, ਠੀਕ ਹੈ, ਬਹੁਤ ਪਿਆਰਾ ਪੀਸ ਹੈ। This is front ਔਰ ਆਏਗੀ ਇਹਦੀ ਬੈਕ। ਆ ਦੇਖੋ, ਬੈਕ ਦੇ ਘੇਰੇ ਉੱਪਰ ਤੁਹਾਨੂੰ ਦੇਖੋ ਹੈਵੀ ਵਰਕ ਦੀ ਬੈਕ, ਮਤਲਬ ਬਹੁਤ ਹੈਵੀ ਵਰਕ ਆ ਬੈਕ ਤੇ ਵੀ। ਫਰੰਟ, ਠੀਕ ਹੈ, ਔਰ ਆ ਦੇਖੋ, ਇਹ ਚਾਹੇ ਤੁਸੀਂ ਇਹਨੂੰ ਬਾਹਾਂ ਤੇ ਯੂਜ਼ ਕਰੋ, ਚਾਹੇ ਤੁਸੀਂ ਇਹਨੂੰ ਬਾਟਮ ਤੇ ਯੂਜ਼ ਕਰੋ, ਠੀਕ ਹੈ ਜੀ, ਠੀਕ ਹੈ ਜੀ। ਇਹ ਬਾਟਮ ਤੇ ਹੀ ਸੋਹਣੇ ਲੱਗਣੀ ਹੈ ਔਰ ਸਾਈਡ ਤੇ ਨਾਲ ਹੀ ਇਹਦੇ ਹੈਵੀ ਬਾਹਾਂ ਵੀ ਹੈਗੀਆਂ, ਠੀਕ ਹੈ। ਆ ਦੇਖੋ, ਆ ਨਾਲ ਤੁਹਾਨੂੰ ਐਕਸਟਰਾ ਵਰਕ ਵੀ ਦਿੱਤਾ ਹੈ। ਦੇਖੋ ਤੁਸੀਂ, ਨਾਲ ਜਾਲੀ ਵਰਕ ਹੈ ਪੂਰਾ, ਬਹੁਤ ਹੀ ਹੈਵੀ ਸੂਟ ਹੈ, ਨੀਟ ਐਂਡ ਕਲੀਨ ਆਰੀ ਵਰਕ ਔਰ ਇਹਨੂੰ ਐਸਕੇ ਦੀ ਕਾਟਨ ਲੱਗੀ ਹੋਈ ਹੈ, ਲਿਨਨ ਕਾਟਨ, ਠੀਕ ਹੈ ਜੀ। ਆ ਬੈਕ ਪ੍ਰਿੰਟ ਆ, ਇਹ ਫਰੰਟ ਪ੍ਰਿੰਟ ਆ। ਇਹ ਸੂਟ ਮੈਂ ਤੁਹਾਨੂੰ ਪੂਰਾ ਤਾਂ ਖੋਲ ਕੇ ਦਿਖਾ ਰਹੀ, ਇਹ ਬਣ ਕੇ ਜਿੰਨਾ ਪਿਆਰਾ ਲੱਗਣਾ ਹੈ ਨਾ, ਮਤਲਬ then everyone will ask, ਸਾਰੇ ਪੁੱਛਣਗੇ ਜੀ ਕਿੱਥੋਂ ਬਣਾਇਆ ਹੈ, ਫਿਰ ਆਪਾਂ ਦੱਸਣਾ ਹੈ ਆਪਾਂ ਕਿੱਥੋਂ ਬਣਾਇਆ ਹੈ। Bend The Trend Wid Style Boutique from Amritsar, Punjab. ਤੇ ਇਹਦਾ ਦੁਪੱਟਾ, ਬਿਊਟੀਫੁਲ ਦੁਪੱਟਾ ਦੇਖੋ, ਟਰਾਈ ਕਲਰ ਦੁਪੱਟਾ ਮਿਲ ਰਿਹਾ ਤੁਹਾਨੂੰ ਇਹਦੇ ਵਿੱਚ। See how beautiful it is, ਬਹੁਤ ਸੋਹਣਾ, ਬੋਲਣ ਦੀ ਲੋੜ ਹੀ ਨਹੀਂ ਹੈ। ਦੇਖੋ, ਮਤਲਬ ਤੁਸੀਂ ਤਿੰਨ ਸ਼ੇਡਾਂ ਡਾਈ ਕਰਾਉਣ ਚਲੇ ਜਾਓ, ਤੁਹਾਨੂੰ ਡਾਈ ਦਾ ਰੇਟ ਪਤਾ ਹੈ, ਹਨਾ। ਔਰ ਦੁਪੱਟਾ ਵੀ ਪਿਓਰ ਟੈਬੀ ਹੈ, ਲਾਈਨਿੰਗ ਵਾਲਾ, ਮਸਲੀਨ ਟੈਬੀ, ਠੀਕ ਹੈ ਜੀ। ਆ ਦੇਖੋ, ਤਿਲਕ ਨਹੀਂ ਰਿਹਾ। ਮੈਂ ਤੁਹਾਡੇ ਸਾਹਮਣੇ ਇਹਨੂੰ ਇਦਾਂ ਵੀ ਕੈਰੀ ਕਰ ਰਹੀ ਹਾਂ ਤੇ ਐ ਨਹੀਂ ਹੈ ਵੀ ਡਿੱਗੀ ਜਾ ਰਿਹਾ। ਬਹੁਤ ਹੀ ਪਿਆਰਾ ਦੁਪੱਟਾ, ਟਿਕਣ ਵਾਲਾ ਦੁਪੱਟਾ ਹੈ। ਔਰ ਇਹਦੇ ਪੱਲੇ ਦੇਖੋ ਤੁਸੀਂ, ਠੀਕ ਹੈ ਜੀ। ਸਾਰੇ ਡਿਜ਼ਾਈਨਸ ਆਪਾਂ ਇਸ ਦੁਪੱਟੇ 'ਚ ਪਾਤੇ ਆ, ਪਲੱਸ ਤੁਹਾਨੂੰ ਦੇਖੋ ਆ ਵੀ ਮਿਲ ਰਿਹਾ ਦੁਪੱਟੇ ਤੇ, ਬਿਊਟੀਫੁਲ, ਠੀਕ ਹੈ ਜੀ। ਬਹੁਤ ਹੀ ਸੋਹਣਾ ਪੀਸ ਹੈ, ਮਿਸ ਕਰਨ ਵਾਲਾ ਪੀਸ ਹੈ ਨਹੀਂ ਹੈ, ਠੀਕ ਹੈ ਜੀ। ਇਹ 3300-3400 ਦਾ ਸੂਟ ਹੈ, ਲੇਕਿਨ ਆਪਾਂ ਤੁਹਾਨੂੰ 2950 ਦਾ ਦੇ ਰਹੇ ਹਾਂ। Shipping will be extra, 2950 last price. ਘਟਾਉਣ ਲਈ ਆ ਬੇਨਤੀ ਹੈ ਜੀ, ਨਾ ਕਿਹਾ ਕਰੋ ਪਲੀਜ਼, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, 2950 ਦਾ ਸੂਟ, ਇੰਨਾ ਸੋਹਣਾ ਬੈਕ ਮਿਲ ਰਹੀ ਹੈ ਤੁਹਾਨੂੰ, ਫੁੱਲ ਬਾਹਾਂ, ਬਾਟਮ, ਐਵਰੀਥਿੰਗ, ਫਰੰਟ ਹੈਵੀ ਔਰ ਇੰਨਾ ਸੋਹਣਾ ਦੁਪੱਟਾ ਵਿਦ ਐਮਬ੍ਰੋਇਡਰੀ ਔਰ ਚਾਰੇ ਸਾਈਡ ਤੇ ਉਹਦੇ ਸਕੈਲਪਿੰਗ ਹੋਈ ਹੋਈ ਹੈ। ਹੁਣ ਲਾਸਟ ਧਮਾਕਾ ਆ ਗਿਆ ਜੇ, ਬਟਰ ਕਾਟਨ, ਠੀਕ ਹੈ ਜੀ, ਜਿਹਨੂੰ ਸਾਰੇ ਬਹੁਤ ਜ਼ਿਆਦਾ ਡਿਮਾਂਡ ਕਰਦੇ ਹੁੰਦੇ ਆ, ਸਾਨੂੰ ਉਹ ਕੱਪੜਾ ਦਿਓ ਜਿਹੜਾ ਸਾਨੂੰ ਮਤਲਬ ਐ ਲੱਗੇ ਕਿ ਅਸੀਂ ਬਹੁਤ ਜ਼ਿਆਦਾ ਹੀ ਸੌਫਟ ਹੈ, ਸਾਨੂੰ ਚੁੱਭ ਨਹੀਂ ਰਿਹਾ। This is bottom, ਠੀਕ ਹੈ ਜੀ, ਬਟਰ ਕਾਟਨ। ਇਹ ਨਾ ਹੈਗੀ ਹੈ ਕਰੇਪ ਕਾਟਨ, ਮਤਲਬ ਉਹ ਵਾਲੀ ਨਹੀਂ ਹੈਗੀ, ਲਾਈਨਿੰਗ ਇਹਨੂੰ ਲੱਗੇਗੀ ਜੀ, ਠੀਕ ਹੈ। ਫਿਰ ਤੁਹਾਡੇ ਤੱਕ ਸੂਟ ਪਹੁੰਚ ਜਾਣ ਤੇ ਤੁਸੀਂ ਫਿਰ ਕਹੋ ਅਸੀਂ ਦੱਸਿਆ ਨਹੀਂ ਹੈ, ਅਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ ਤੁਹਾਨੂੰ, ਲਾਈਨਿੰਗ ਇਹਨੂੰ ਲੱਗਣੀ ਹੈ, ਠੀਕ ਹੈ ਜੀ। ਐਂਡ ਆ ਦੇਖੋ, ਇਹਦਾ ਪ੍ਰਿੰਟ ਦੇਖੋ ਤੁਸੀਂ, ਬਹੁਤ ਹੀ ਪਿਆਰਾ ਪੀਸ ਹੈ। ਇੰਨਾ ਮਤਲਬ ਇੱਕ ਪਤਲੇ ਲੱਗਾਂਗੇ ਆਪਾਂ ਇਹਦੇ, ਸਭ ਤੋਂ ਵੱਡੀ ਗੱਲ ਵੇਖੋ, ਮੈਂ ਵੀ ਪਤਲੀ ਲੱਗਣ ਲੱਗ ਗਈ ਹਾਂ ਨਾ ਹੁਣੇ, ਪਤਲੇ ਲੱਗੀਦਾ ਇਹਦੇ ਵਿੱਚ। ਐਂਡ ਦੁਪੱਟਾ ਵੀ ਇਹਦਾ ਤੁਹਾਨੂੰ ਅਸੀਂ ਪਿਓਰ ਦਾ ਦੁਪੱਟਾ ਦੇ ਰਹੇ ਹਾਂ ਨਾਲ, ਔਰ ਤੁਸੀਂ ਪਿਓਰ ਦੇ ਦੁਪੱਟੇ ਦਾ ਜਦੋਂ ਰੇਟ ਸੁਣਨਾ ਨਾ ਨਾਲ, ਹੁਣ ਤੁਸੀਂ ਹੈਰਾਨ ਹੋ ਜਾਣਾ। ਆਹ ਦੇਖੋ, ਇਹ 12-12, 13-1300 ਦੇ ਕੱਢੇ ਨੇ ਅਸੀਂ, ਠੀਕ ਹੈ, ਲੇਕਿਨ ਹੁਣ ਤੁਹਾਨੂੰ ਅਸੀਂ ਕਿੰਨੇ ਦਾ ਦੇ ਰਹੇ ਹਾਂ? 850 ਦਾ, ਓਨਲੀ 850, ਠੀਕ ਹੈ ਜੀ, ਓਨਲੀ 850। ਬਹੁਤ ਹੀ ਪਿਆਰਾ 12 ਮਹੀਨੇ ਪੈਣ ਵਾਲਾ ਕੱਪੜਾ ਹੈ ਇਹ। ਇਦਾਂ ਨਹੀਂ ਹੈਗਾ ਕਿ ਇਹ ਤੁਸੀਂ ਹੁਣ ਪਾ ਲੋਗੇ ਤੇ ਅੱਗੇ ਨਹੀਂ ਪਏਗਾ, ਠੀਕ ਹੈ ਜੀ।
ਬਿਊਟੀਫੁਲ ਪੀਸ ਇਹ ਹੈਗਾ ਜੀ। ਆ ਲਓ ਪੇਂਟ, ਆ ਦੇਖੋ, ਇਹ ਸਿੰਥੈਟਿਕ ਬੇਸਡ ਆ, ਮਤਲਬ ਪਾਰਟੀ ਵੇਅਰ ਸੂਟ ਹੈਗਾ ਆ, ਕਾਟਨ ਨਹੀਂ ਹੈਗੀ ਇਹ, ਠੀਕ ਹੈ ਜੀ। ਆ ਦੇਖੋ, ਬਹੁਤ ਹੀ ਪਿਆਰਾ ਪੀਸ ਹੈ ਇਹ, ਰਾਅ ਸਿਲਕ ਹੈ, ਬਹੁਤ ਹੀ ਬਿਊਟੀਫੁਲ। ਆ ਦੇਖੋ, ਇੱਕ ਸਾਈਡ ਤੇ ਤੁਹਾਨੂੰ ਪੂਰਾ ਇਦਾਂ ਪੇਂਟ ਮਿਲੇਗਾ ਔਰ ਇਹਦਾ ਜਿਹੜਾ ਦੁਪੱਟਾ ਹੈਗਾ ਆ, ਔਰਗੈਂਜ਼ਾ ਦਾ ਦੁਪੱਟਾ ਮਿਲ ਰਿਹਾ ਹੈ ਤੁਹਾਨੂੰ ਔਰ ਪੂਰੇ ਦੁਪੱਟੇ ਦੇ ਉੱਪਰ ਆ ਦੇਖੋ ਤੁਹਾਨੂੰ ਮਿਲ ਰਿਹਾ ਹੈ ਪੇਂਟ। ਇਹਨੂੰ ਲਾਈਨਿੰਗ ਲੱਗੇਗੀ ਜੀ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਪੀਸ, ਪੱਲਿਆਂ ਤੇ ਦੇਖੋ ਤੁਸੀਂ ਹੈਵੀ ਵਾਲਾ ਪੇਂਟ ਹੈ, ਠੀਕ ਹੈ। ਇਹ ਵੀ ਤੁਹਾਨੂੰ ਕਿੰਨੇ ਦਾ ਪੈਣਾ ਹੈ? ਸਿਰਫ ਤੇ ਸਿਰਫ ਤੇ ਸਿਰਫ 1150 ਦਾ ਆਹ ਵਾਲਾ। ਇਹ 15-1500 ਦੇ ਸੂਟ ਕੱਢੇ ਨੇ ਅਸੀਂ, 1500-1600 ਦੇ ਲਾਸਟ ਲਾਸਟ ਪੀਸ ਹੁੰਦੇ ਨੇ ਕੈਟਾਲੌਗ ਵਾਲੇ, ਉਹ ਜਿਹੜੇ ਅਸੀਂ ਫਿਰ ਤੁਹਾਨੂੰ ਅਸੀਂ ਕੱਢ ਦਿੰਨੇ ਆ ਸਸਤੇ ਦੇ ਵਿੱਚ, ਠੀਕ ਹੈ ਜੀ। 1150 ਵੀ ਛੱਡੋ, ਇਹ ਤੁਹਾਨੂੰ 1100 ਦਾ ਪਏਗਾ ਆਹ ਵਾਲਾ ਸੂਟ, ਠੀਕ ਹੈ ਜੀ। ਸ਼ਿਪਿੰਗ ਐਕਸਟਰਾ ਹੋਏਗੀ ਭੈਣੋ, ਇਹ ਯਾਦ ਰੱਖਿਓ ਬਸ, ਠੀਕ ਹੈ ਨਾ। ਅੱਗੇ ਤੁਹਾਨੂੰ ਫਿਰ ਆ ਦੇਖੋ, ਆ ਸਾਡੇ ਕੋਲ ਪ੍ਰਿੰਟਸ ਨੇ, ਇਹਨਾਂ ਪ੍ਰਿੰਟਸ ਦੀ ਅਸੀਂ ਨਵੀਂ video, ਨਿਊ ਵੀਡੀਓ ਲੈ ਕੇ ਸਿਰਫ ਪ੍ਰਿੰਟਸ ਦੇ ਉੱਪਰ ਲੈ ਕੇ ਆਵਾਂਗੇ। ਉਹ ਅਸੀਂ ਤਾਂ ਥੋੜਾ ਜਿਹਾ ਰੁਕੇ ਹੋਏ ਆ ਹੱਲੇ, ਕਿਉਂਕਿ ਇਹਨਾਂ ਵਿੱਚੋਂ ਨਾ ਕੁਝ ਪ੍ਰਿੰਟਸ ਹੈਗੇ ਨੇ ਜਿਨ੍ਹਾਂ ਦੇ ਨਾਲ ਅਸੀਂ ਨਾ ਦੁਪੱਟਾ ਲਾਸਟ ਇੱਕ ਵੀਡੀਓ 'ਚ ਮੈਂ ਤੁਹਾਨੂੰ ਦਿਖਾਇਆ ਵੀ ਸੀਗਾ ਕਿ ਉਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਅਸੀਂ ਪੇਂਟ ਕਰਵਾ ਰਹੇ ਹਾਂ, ਠੀਕ ਹੈ। ਸੋ ਉਹ ਤਾਂ ਕਿ ਅਗਰ ਇਹਨਾਂ ਪ੍ਰਿੰਟਸ ਵਿੱਚੋਂ ਵੀ ਕਿਸੇ ਨੂੰ ਲੱਗ ਰਿਹਾ ਹੈ ਕਿ ਉਹਨਾਂ ਨੇ ਪੇਂਟ ਕਰਾਉਣਾ ਹੈ ਕਿਸੇ ਦੁਪੱਟੇ ਨਾਲ, then ਤੁਸੀਂ ਪ੍ਰੀ ਬੁਕਿੰਗ ਕਰਵਾ ਸਕਦੇ ਹੋ ਆਪਣੇ ਪ੍ਰਿੰਟਸ ਦੀ। ਜੀ ਪ੍ਰਿੰਟਸ ਤੁਸੀਂ ਦੇਖ ਲਏ, ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਕਰਦੇ ਰਹੋ ਜੀ ਸਾਨੂੰ ਪਿਆਰ ਤੇ ਇੱਦਾਂ ਹੀ ਸ਼ਾਪਿੰਗ ਕਰਦੇ ਰਹੋ। ਕਿਤੋਂ ਹੈਪੀ, ਸੌਰੀ, ਕਿਤੋਂ ਵੀ ਸ਼ਾਪਿੰਗ ਕਰੋ, ਸ਼ਾਪਿੰਗ ਤੇ ਵਧੀਆ ਹੀ ਹੋਣੀ ਚਾਹੀਦੀ ਹੈ ਨਾ। ਜ਼ਰੂਰੀ ਨਹੀਂ ਹੈ ਸਾਡੇ ਤੋਂ ਕਰੋਗੇ ਤੇ ਤਾਂ ਹੀ ਹੈ, ਜਿੱਥੋਂ ਮਰਜ਼ੀ ਕਰੋ ਯਾਰ, ਸ਼ਾਪਿੰਗ ਗੁੱਡ ਹੀ ਹੋਣੀ ਚਾਹੀਦੀ, ਠੀਕ ਹੈ ਜੀ। ਸੋ ਹੈਪੀ ਸ਼ਾਪਿੰਗ ਜੀ ਐਂਡ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।